ਗੁਰਾਇਆ ਦੇ ਵਿੱਚ ਵਾਪਰੇ ਇੱਕ ਦਰਦਨਾਕ ਸੜਕੀ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਪਹਿਲਾਂ ਮੇਰੇ ਮਗਰ ਤਸਵੀਰਾਂ ਦੇਖੋ। ਇਹ ਜਿਹੜਾ ਰੋਡ ਆ ਰਿਹਾ ਹੈ, ਸੜਕ ਆ ਰਹੀ ਹੈ, ਇਹ ਫਗਵਾੜਾ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਹੈ। ਜਿਹੜਾ ਜਲੰਧਰ ਤੋਂ ਲੁਧਿਆਣਾ ਸਾਈਡ ਦੀ ਇਹ ਸੜਕ ਹੈ, ਜਿੱਧਰੋਂ ਦੋ ਗੱਡੀਆਂ ਜਿਹੜੀਆਂ ਇੱਧਰ ਨੂੰ ਦੱਸਿਆ ਜਾ ਰਿਹਾ ਆ ਰਹੀਆਂ ਸੀਗੀਆਂ ਤੇ ਪਿੱਛੋਂ ਜਿਹੜੀ ਹੈ ਇੱਕ ਗੱਡੀ ਨੇ ਦੂਸਰੀ ਗੱਡੀ ਜਿਹੜੀ ਅੱਗੇ ਜਾ ਰਹੀ ਸੀ ਉਹਨੂੰ ਹਿੱਟ ਕੀਤਾ ਤੇ ਜਿਸ ਤੋਂ ਬਾਅਦ ਦੋਨੇ ਹੀ ਗੱਡੀਆਂ ਬੇਕਾਬੂ ਹੋ ਕੇ ਜਿਹੜੀ ਲੁਧਿਆਣਾ ਸਾਈਡ ਤੋਂ ਜਲੰਧਰ ਸਾਈਡ ਨੂੰ ਰੋਡ ਆ ਰਿਹਾ ਹੈ, ਉਧਰ ਜਾ ਕੇ ਇੱਕ ਗੱਡੀ ਪਲਟ ਗਈ ਹੈ ਤੇ ਦੂਸਰੀ ਜਿਹੜੀ ਹੈ ਬੁਰੇ ਤਰੀਕੇ ਨਾਲ ਜਿਹੜੀ ਅੱਗੋਂ ਨੁਕਸਾਨੀ ਗਈ ਹੈ। ਗੱਡੀ ਜਿਹੜੀ ਹੈ ਟੋਇਟਾ ਦੀ ਹੈ, ਜਿਹੜੀ ਹਾਈਲੈਕਸ ਜਿਹੜੀ ਗੱਡੀ ਸ਼ਾਇਦ ਦੱਸਿਆ ਜਾ ਰਿਹਾ, ਜਿਹੜੀ ਉਹ ਗੱਡੀ ਨੇ ਪਿੱਛੋਂ ਜਿਹੜਾ ਹਿੱਟ ਕੀਤਾ ਹੈ। ਜਿਹੜੀ ਆਹ ਪਲਟੀ ਹੋਈ ਗੱਡੀ ਤੁਹਾਡੇ ਨਜ਼ਰ ਆ ਰਹੀ ਹੈ, ਜਿਹਦਾ ਨੰਬਰ PB 10 HA 9453 ਇਹ ਨੰਬਰ ਹੈ। ਜਿਹੜਾ ਇਹ ਕਰੇਟ ਵਗੈਰਾ ਸ਼ਾਇਦ ਇਹਦੇ ਵਿੱਚ ਹੀ ਲੋਡ ਸੀਗੇ ਦੱਸਿਆ ਜਾ ਰਿਹਾ, ਜੋ ਚਾਚੋਕੀ ਸ਼ਾਇਦ ਦੱਸਦੇ ਪਏ ਹੈ ਕਿ ਇਹ ਸ਼ਾਇਦ ਗੱਡੀ ਲੈ ਕੇ ਜਿਹੜਾ ਪ੍ਰਵਾਸੀ ਸੀਗਾ ਵਿੱਚ, ਕਿਉਂਕਿ ਦੋ ਇਹਦੇ ਕੋਲੋਂ ਚੀਜ਼ਾਂ ਬਰਾਮਦ ਹੋਈਆਂ, ਜਿਨ੍ਹਾਂ ਦੇ ਵਿੱਚ ਇੱਕ ਲਾਇਸੈਂਸ ਹੈ, ਡਰਾਈਵਿੰਗ ਲਾਇਸੈਂਸ ਮਿਲਿਆ ਤੇ ਦੂਸਰਾ ਇੱਕ ਆਧਾਰ ਕਾਰਡ ਮਿਲਿਆ। ਦੋਨਾਂ ਦੇ ਜਿਹੜੇ ਨਾਮ ਅਲੱਗ-ਅਲੱਗ ਹੈ, ਪਰ ਪਿਤਾ ਦਾ ਨਾਮ ਇੱਕੋ ਹੀ ਹੈ। ਦੋਨੇ ਸ਼ਾਇਦ ਬ੍ਰਦਰ ਹੋਣਗੇ, ਪਰ ਗੱਡੀ ਦੇ ਵਿੱਚ ਇੱਕੋ ਹੀ ਵਿਅਕਤੀ ਸਵਾਰ ਸੀਗਾ। ਇਹ ਟੋਇਟਾ ਗੱਡੀ ਤੁਹਾਨੂੰ ਦਿਖਾ ਦਈਏ ਪਹਿਲਾਂ, ਅੱਗੋਂ ਇਹਦੇ ਹਾਲਾਤ ਦੇਖੋ। ਟੈਂਪਰੇਰੀ ਨੰਬਰ ਹੈ। ਪਹਿਲਾਂ ਬੈਕ ਸਾਈਡ ਤੇ ਦਿਖਾ ਦਿੰਦੇ ਆ, ਫਿਰ ਅੱਗੋਂ ਤੁਹਾਨੂੰ ਹਾਲਾਤ ਦਿਖਾਉਂਦੇ ਆ। ਜਿਹੜੀ ਅੱਗੋਂ ਜਿਹੜੇ ਟੋਟਲ ਡੈਮੇਜ ਹੋਈ ਹੈ ਗੱਡੀ।
ਗੱਡੀ ਵੀ ਨਵੀਂ ਹੈ ਮੈਂ।
ਹਲੇ ਦਾ ਗੱਡੀ ਦਾ ਨੰਬਰ ਵੀ ਨਹੀਂ ਆਇਆ ਹੈਗਾ। ਅਗਲੀ ਸਾਈਡ ਤੋਂ ਗੱਡੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਨੁਕਸਾਨੀ ਗਈ ਹੈ, ਕਿਉਂਕਿ ਗੱਡੀ ਜਿਹੜੀ ਪਿੱਛੋਂ ਹਿੱਟ ਹੋਈ ਹੈ, ਜਿਸ ਤੋਂ ਬਾਅਦ ਗੱਡੀ ਦੇ ਹਾਲਾਤ ਮੌਕੇ ਤੇ ਦੇਖ ਸਕਦੇ ਹੋ ਤੁਸੀਂ ਕੀ ਬਣ ਗਏ ਹੈ। ਨਵੀਂ ਗੱਡੀ ਹੈ, ਹਲੇ ਟੈਂਪਰੇਰੀ ਨੰਬਰ ਹੈ, ਨੰਬਰ ਵੀ ਨਹੀਂ ਆਇਆ ਹੋਇਆ। ਇਹਦੇ ਵਿੱਚ ਦੱਸਦੇ ਪਏ ਨੌਜਵਾਨ ਜਿਹੜੇ ਵੀ ਵਿੱਚ ਸਵਾਰ ਸੀਗੇ ਉਹ ਮੌਕੇ ਤੋਂ ਫਰਾਰ ਹੋ ਗਏ ਜਦੋਂ ਐਕਸੀਡੈਂਟ ਹੋਇਆ। ਪਰ ਜਿਹੜਾ ਮਹਿੰਦਰਾ ਪਿਕਅਪ ਗੱਡੀ ਹੈ, ਉਹਦਾ ਜਿਹੜਾ ਡਰਾਈਵਰ ਸੀਗਾ ਉਸ ਦੀ ਮੌਤ ਹੋ ਗਈ ਦੱਸਿਆ ਜਾ ਰਿਹਾ। ਜਿਹੜਾ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਕਾਰਵਾਈ ਜਿਹੜੇ ਕਰ ਰਹੇ ਹੈ ਤੇ ਜਿਹੜਾ ਹੁਣ ਪੁਲਿਸ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੇ ਜਾ ਰਹੇ ਆ। ਦੇਖ ਸਕਦੇ ਆ ਕਰੇਟ ਜਿਹੜੇ ਹੁਣ ਸੜਕ ਤੇ ਰੱਖੇ ਹੋਏ ਆ।
ਕੰਪਨੀ ਦੀ ਗੱਡੀ ਹੈ।
ਗੱਡੀ ਜਿਹੜੀਆਂ ਇਹ ਦੋਨੇ ਦੱਸ ਰਹੇ ਆ, ਜਿਹੜਾ ਜਲੰਧਰ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀਆਂ ਸੀਗੀਆਂ, ਹਿੱਟ ਹੋਈ ਹੈ ਗੱਡੀ ਜਦੋਂ ਪਿੱਛੋਂ ਟੋਇਟਾ ਦੀ ਗੱਡੀ ਹੈ ਜਿਹੜੀ, ਤੇ ਜਿਸ ਤੋਂ ਬਾਅਦ ਜਿਹੜੀ ਮਹਿੰਦਰਾ ਗੱਡੀ ਹੈ ਜਿਹੜੀ ਉਹ ਪਲਟ ਗਈ ਹੈ ਦੂਸਰੀ ਸਾਈਡ ਤੇ ਆ ਕੇ, ਤੇ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਮੌਤ ਹੋਈ ਹੈ। ਜਿਹੜਾ ਮੌਕੇ ਤੇ ਲਾਇਸੈਂਸ ਬਰਾਮਦ ਹੋਇਆ, ਇਹ ਦਿਨੇਸ਼ ਕੁਮਾਰ ਨਾਂ ਦੇ ਵਿਅਕਤੀ ਦਾ ਜਿਹੜਾ ਹੋਇਆ। ਹੁਣ ਇਹ ਕਲੀਅਰ ਨਹੀਂ ਹੈਗਾ ਕਿ ਵਿਅਕਤੀ ਵਿੱਚ ਇਹੀ ਡਰਾਈਵ ਕਰ ਰਿਹਾ ਸੀਗਾ ਜਾਂ ਦੂਸਰਾ ਸੀਗਾ, ਕਿਉਂਕਿ ਦੋ, ਇੱਕ ਆਧਾਰ ਕਾਰਡ ਬਰਾਮਦ ਹੋਇਆ ਪੁਲਿਸ ਨੂੰ ਤੇ ਇੱਕ ਆ ਜਿਹੜਾ ਡਰਾਈਵਿੰਗ ਲਾਇਸੈਂਸ ਹੈ, ਇਹ ਦਿਨੇਸ਼ ਕੁਮਾਰ ਦਾ ਜਿਹੜਾ ਨਾਂ ਦਾ ਇਹ ਡਰਾਈਵਿੰਗ ਲਾਇਸੈਂਸ ਹੈ। ਪਿੱਛੋਂ ਗੱਡੀ ਦੇਖ ਸਕਦੇ ਆ, ਕਾਰਨਰ ਤੋਂ ਜਿਹੜੇ ਨੁਕਸਾਨੀ ਗਈ ਹੈ ਗੱਡੀ, ਜਿੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਗੱਡੀ ਸ਼ਾਇਦ ਇੱਥੋਂ ਹਿੱਟ ਹੋਈ ਹੈ। ਦੇਖੋ ਤੁਸੀਂ, ਆਹ ਜਿਹੜੇ ਦਰਖਤ ਵਗੈਰਾ ਜਿਹੜੇ ਬੂਟੇ ਲੱਗੇ ਹੋਏ ਆ, ਉਹ ਵੀ ਪੱਟ ਕੇ ਜਿਹੜੀ ਗੱਡੀਆਂ ਇੱਧਰ ਲੈ ਆਈ ਹੈ, ਤੇ ਕਰੇਟ ਕਿਸ ਤਰੀਕੇ ਨਾਲ ਖਿਲਰੇ ਹੋਏ ਆ ਤੁਸੀਂ ਦੇਖ ਸਕਦੇ ਆ, ਅੰਦਾਜ਼ਾ ਲਗਾ ਸਕਦੇ ਆ ਕਿ ਕਿਸ ਤਰੀਕੇ ਨਾਲ ਗੱਡੀ ਹਿੱਟ ਹੋਈ ਹੋਣੀ ਹੈ। ਇੱਥੇ ਮੌਕੇ ਤੇ ਪੁਲਿਸ ਮੁਲਾਜ਼ਮ ਵੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਉਹਨਾਂ ਨੂੰ ਕੋਈ ਸ਼ਨਾਖਤ ਹੋਈ ਹੈ ਕਿ ਨਹੀਂ। ਜਸਵਿੰਦਰ ਜੀ ਪਹੁੰਚੇ ਹੋਏ ਆ ਇੱਥੇ, ਜਸਵਿੰਦਰ ਜੀ ਨਾਲ ਗੱਲਬਾਤ ਕਰ ਲੈਂਦੇ ਆ। ਜਸਵਿੰਦਰ ਜੀ, ਅੱਜ ਦੱਸਿਓ।
ਇੱਕੋ ਸਕਿੰਟ, ਇੱਕੋ ਸਕਿੰਟ, ਮੈਂ ਹਜੇ ਕੁਛ ਵੀ ਨਹੀਂ ਪਤਾ ਨਾ ਨਾ।
ਪਤਾ ਲੱਗਾ ਹਲੇ ਕਿ ਨਹੀਂ? ਓਕੇ, ਹਲੇ ਜਸਵਿੰਦਰ ਜੀ ਕਹਿੰਦੇ ਆ ਹਲੇ ਕੁਝ ਪਤਾ ਨਹੀਂ ਲੱਗਾ ਹੈਗਾ, ਪਰ ਪਤਾ ਕਰ ਰਹੇ ਆ।
ਕਾਰਨ ਕੀ ਐਕਸੀਡੈਂਟ ਦਾ, ਕਿੱਦਾਂ ਹੋਇਆ ਕਾਰਨ, ਕਿੱਥੋਂ ਕਿੱਥੇ ਜਾ ਰਹੀ ਗੱਡੀ?
ਭਾਜੀ, ਮੈਂ ASI Jaswinder Singh, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506।
ਇੱਧਰ ਦੇਖ। ਹਾਂਜੀ। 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 ਫੇਰ ਘੁਮਾ ਕੇ, ਹਾਂਜੀ।
ਸਾਨੂੰ ਇੱਕ ਫੋਨ ਆਇਆ ਸੀ ਵੀ ਇੱਕ ਦੋ ਗੱਡੀਆਂ ਜਿਹੜੀਆਂ ਆ ਲੁਧਿਆਣੇ ਵੱਲ ਨੂੰ ਜਾ ਰਹੀਆਂ ਜਲੰਧਰ ਸਾਈਡ ਤੋਂ।
ਠੀਕ ਹੈ। ਓਕੇ।
ਇੱਕ ਗੱਡੀ ਆ ਪਿੱਛੇ ਖੜੀ ਆ, ਇਹ ਗੱਡੀ ਨੇ ਉਹ ਦੂਸਰੀ ਗੱਡੀ ਨੂੰ ਪਿੱਛੋਂ ਹਿੱਟ ਕਰਤਾ, ਜਿਹਦੇ ਵਿੱਚ ਉਹ ਪਰਲੀ ਗੱਡੀ ਜਿਹੜੀ ਛੋਟਾ ਹਾਥੀ ਕਿਹਾ ਜਾ ਸਕਦਾ ਉਹਨੂੰ, ਉਹਦਾ ਜਿਹੜਾ ਚਾਲਕ ਆ ਉਹਦੀ ਮੌਕੇ ਤੇ ਡੈਥ ਹੋ ਗਈ ਆ।
ਠੀਕ ਆ। ਠੀਕ ਆ। ਓਕੇ।
ਡਿਊਟੀ ਅਫਸਰ ਗੁਰਾਇਆ ਤੋਂ ਬਾਬਾ ਸਿੰਘ ਅਗਲੇਰੀ ਕਾਰਵਾਈ ਲਈ ਪਹੁੰਚ ਚੁੱਕੇ ਆ।
ਤੇ ਜਿਹੜੇ ਇਸ ਗੱਡੀ ਦੇ ਵਿੱਚ ਕਿੰਨੇ ਲੋਕ ਸਵਾਰ ਸੀ, ਕੋਈ ਪਤਾ ਲੱਗਾ?
ਇਹਦਾ ਜੀ ਇਹਦੇ ਬਾਰੇ ਕੁਝ ਪਤਾ ਨਹੀਂ ਲੱਗਿਆ ਸਾਨੂੰ।
ਤੇ ਮੌਕੇ ਤੇ ਫਰਾਰ ਹੋ ਗਏ ਉਹ?
ਮੌਕੇ ਤੋਂ ਭੱਜ ਗਿਆ ਜੀ ਇਹ ਡਰਾਈਵਰ।
ਜਿਹੜਾ ਡੈਥ ਹੋਈ ਉਹ ਕੌਣ ਆ, ਕਿੱਥੇ ਦਾ ਉਹ
ਕੋਈ ਪ੍ਰੂਫ ਵਗੈਰਾ ਵੀ ਮਿਲੇ?
ਉਹ ਪ੍ਰਵਾਸੀ ਆ। ਕੋਈ ਦੋ ਸਾਨੂੰ ਉਹਦਾ ਪ੍ਰੂਫ ਮਿਲਿਆ, ਇੱਕ ਤੇ ਕੋਈ ਪ੍ਰੂਫ ਹੋ ਰਿਹਾ, ਇੱਕ ਤੇ ਕੁਝ ਹੋ ਰਿਹਾ।
ਆਇਡੈਂਟੀਫਿਕੇਸ਼ਨ ਪਤਾ ਲੱਗਾ? ਜਿਹਦੀ ਡੈਥ ਹੋਈ ਕਾਹਤੇ ਸੀ ਉਹ?
ਉਹ ਗੱਡੀ ਦੂਸਰੀ ਛੋਟਾ ਹਾਥੀ ਹੈਗਾ ਜੀ ਉਹ।
ਛੋਟਾ ਹਾਥੀ ਸੀਗਾ।
ਹਾਂਜੀ, ਮਹਿੰਦਰਾ ਪਿਕਅਪ ਹੈਗੀ।
ਛੋਟਾ ਸੀ ਇਹ ਮਹਿੰਦਰਾ ਪਿਕਅਪ ਹੈ ਜੀ? ਪਿਕਅਪ ਹੈ।
ਏਦਾਂ ਪਤਾ ਲੱਗਾ ਕਿੰਨੇ ਕੁ ਜਣੇ ਸਵਾਰ ਸੀ?
ਨਹੀਂ ਭਾਜੀ, ਇਹਦੇ ਬਾਰੇ ਅਜੇ ਕੁਝ ਨਹੀਂ ਪਤਾ ਲੱਗਿਆ ਜੀ।
ਇਹ ਕਰੇਟ ਵਗੈਰਾ ਉਹਦੇ ਵਿੱਚ ਗੱਡੀ?
ਇਹ ਕਰੇਟ ਉਸ ਗੱਡੀ ਦੇ ਵਿੱਚ ਸੀਗੇ ਜੀ, ਜਿਹੜੀ ਆਪਾਂ ਟ੍ਰੈਫਿਕ ਡਿਵਰਟ ਕਰਤੀ ਆ ਤੇ ਇਹ ਗੱਡੀਆਂ ਸਾਈਡ ਤੇ ਕਰਾ ਰਹੇ ਸੀ 2-4 ਮਿੰਟ ਦੇ ਵਿੱਚ ਵਿੱਚ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਜਸਵਿੰਦਰ ਸਿੰਘ ਜੀ।
ਅੱਛਾ, ਇੱਥੇ ਐਕਸੀਡੈਂਟ ਜਿਹੜਾ ਹੋਇਆ, ਗੱਡੀਆਂ ਕਿੱਧਰੋਂ ਕਿੱਧਰ ਨੂੰ ਆ ਰਹੀਆਂ ਸੀਗੀਆਂ ਜੀ?
ਹਾਂਜੀ, ਇਹ ਜਲੰਧਰ ਤੋਂ ਆਉਂਦੀਆਂ ਸੀ ਜੀ ਦੋਨੇ ਪਿਕਅਪ, ਇੱਕ ਮੰਡੀ ਆਉਂਦੀ ਸੀਗੀ ਤੇ ਇੱਕ ਉਹਦੇ ਮਗਰ ਆਉਂਦੀ ਸੀਗੀ ਨਵੀਂ ਗੱਡੀ।
ਹਾਂਜੀ ਹਾਂਜੀ।
ਹਾਂਜੀ, ਉਹਦੇ ਵਿੱਚ ਮਾਰੀ ਮਗਰ।
ਹਾਂ, ਕਿਹਨੇ, ਟੋਇਟਾ ਗੱਡੀ ਵਾਲੀ ਜਿਹੜੀ ਸੀਗੀ ਉਹਨੇ ਛੋਟੇ ਹਾਥੀ ਦੇ ਵਿੱਚ ਮਾਰੀ?
ਹਾਂਜੀ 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 ਹਾਂਜੀ, ਛੋਟੇ ਹਾਥੀ ਦੇ ਵਿੱਚ।
ਅੱਛਾ ਜੀ।
ਹਾਂਜੀ, ਉਹਦੀ ਥਾਂ ਤੇ ਡੈਥ ਹੋ ਗਈ।
ਇਹ ਪਲਟੀਆਂ ਫਿਰ ਇੱਧਰ ਨੂੰ ਆਈ ਹੈ, ਦੂਜੇ ਰੋਡ ਤੇ ਆ ਗਏ?
ਹਾਂਜੀ ਹਾਂਜੀ, ਪਰਲੇ ਪਰਲੇ ਬੰਨੇ ਉਰਲੀ ਰੋਡ ਤੇ ਆ ਗਈ ਜੀ। ਹਾਂਜੀ ਹਾਂਜੀ,
ਅੱਛਾ ਜੀ।
ਇਹ ਡੈਥ ਕਿਹਦੀ ਹੋਈ ਹੈ, ਛੋਟੇ ਹਾਥੀ ਆ?
ਤੇ ਮੌਕੇ ਤੇ ਮੌਤ ਹੋ
ਛੋਟੇ ਹਾਥੀ ਵਾਲੇ ਦੀ।
ਗਈ। ਫਿਰ ਤੁਸੀਂ ਪੁਲਿਸ ਨੂੰ ਦੱਸਿਆ ਜੀ?
ਹਾਂਜੀ ਹਾਂਜੀ ਹਾਂਜੀ, ਫੋਨ ਕੀਤਾ ਸੀ, ਮੈਂ ਨਹੀਂ ਕੀਤਾ, ਉਹਦਾ ਕਰਵਾਇਆ ਸੀ ਬੰਦੇ ਤੋਂ, ਮੇਰੇ ਤੋਂ ਫੋਨ ਹੈ ਨਹੀਂ ਸੀਗਾ ਅੱਜ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਗੱਡੀ ਬਹੁਤ ਤੇਜ਼ ਆਉਂਦੀ ਸੀ ਪਿੱਛੋਂ।
ਤੁਸੀਂ ਦੇਖਿਆ ਗੱਡੀਆਂ ਤੇਜ਼ ਸੀਗੀ ਗੱਡੀਆਂ ਜੀ? ਅੱਛਾ ਜੀ।
ਬਾਅਦ 'ਚ ਉਹਦੇ ਜਿਹੜਾ ਕੱਪੜਾ ਵੀ ਮੈਂ ਹੀ ਪਾਇਆ ਬਾਅਦ 'ਚ ਚੱਕ ਕੇ। ਹਾਂਜੀ, ਜਿਹੜੀ ਉਹਦੀ ਤਰਪਾਲ ਸੀ ਅੱਜ ਡੈੱਡ ਬੋਡੀ ਤੇ।
ਅੱਛਾ ਜੀ, ਡੈੱਡ ਬੋਡੀ ਦੇ। ਪ੍ਰਵਾਸੀ ਹੈ ਜੀ ਉਹ?
ਪਤਾ ਨਹੀਂ ਭਾਜੀ ਹੁਣ ਉਹ।
ਹਾਂ,
ਨਹੀਂ, ਉਹ ਲੈ ਗਏ ਜੀ ਕਿਰਾਇਆ।
ਡੈੱਡ ਬੋਡੀ ਕਿੱਥੇ ਆ ਹੁਣ ਭੇਜ?
ਤੇ ਜਿਹੜੇ ਉਹ ਗੱਡੀ ਦੇ ਵਿੱਚ ਸੀਗਾ ਮੁੰਡਾ ਜਿਹਨੇ ਪਿੱਛੋਂ ਗੱਡੀ ਮਾਰੀ ਹੈ ਟੋਇਟਾ ਵਾਲੀ ਦੇ ਵਿੱਚ,
ਉਹ ਜੀ ਪਹਿਲਾਂ ਇੱਧਰ ਨੂੰ ਆ ਗਿਆ, ਬਾਅਦ ਚ ਭੱਜ ਗਿਆ ਉਹ ਢਾਬੇ ਵੱਲ ਨੂੰ। ਹਾਂਜੀ।
ਕਿੰਨੇ ਜਾਣੇ ਸੀਗੇ ਜੀ?
ਉਹਦੇ ਵੀ ਸੱਟ ਚੋਟ ਹੈਗੀ ਹੈ ਜੀ?
ਨਹੀਂ, ਉਹਦੇ ਮਾੜੀ ਮੋਟੇ ਰਗੜੇ ਲੱਗੀਆਂ। ਹਾਂਜੀ, ਇੱਕ ਹੀ ਸੀ ਜੀ, ਇੱਕ ਇੱਕ ਹੀ ਦੋਨਾਂ ਜੀ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ? ਦੋਨਾਂ 'ਚ ਇੱਕ ਇੱਕ ਸੀ?
ਹਾਂਜੀ ਹਾਂਜੀ।
ਠੀਕ ਹੈ।